ਆਏ ਮੇਰਾ ਪੁੱਤ ਨਹੀਂ ਬੈਠਾ
ਲੋ ਵੀ ਆਪਣਾ ਭਰਾ ਤਲਦਾ ਹੋਇਆ ਟਿੱਕੀਆਂ।
ਹੂੰ, ਟਿੱਕੀਆਂ ਖਾਓ ਸਾਡੀਆਂ। ਆਜੋ ਆਜੋ, ਟਿੱਕੀਆਂ ਖਾਓ ਭਰਾਓ।
ਕਾਕੇ ਟਿੱਕੀ ਖਵਾਏਗਾ ਅੱਜ?
ਬਾਈ ਪੂਰੀ ਅੱਜ ਗੋਲੀ ਭਰਾ ਨੂੰ ਖਵਾਉਣੀ ਆ ਟਿੱਕੀ। ਨਾਲ ਸਾਡੇ ਜਵੰਤ ਵੀ, ਜਵੰਤ ਨੇ ਭੁੱਖ ਲੱਗੀ ਸਾਡੇ ਭਰਾ ਨੂੰ, ਦੇਖਦਾ ਸਹੀ ਲੈ।
ਇਹ ਸਾਡੇ ਦੋਨੇ ਸੁਨੱਖੇ ਭਰਾ ਨੂੰ ਭੁੱਖ ਲੱਗੀ ਹੋਈ ਅੱਜ ਹੈ। ਹੋਰ ਬਰਲਾਲ ਸੈੱਟ ਆ ਕੰਮ?
ਬਰਲਾਲ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਲਓ ਵੀ ਟਿੱਕੀਆਂ ਹੋ ਰਹੀਆਂ ਨੇ ਤਿਆਰ, ਬਾ ਆਪਾਂ ਵੀ ਖਾਂਦੇ ਆ ਰੋਕ ਕੇ,
ਹਾਂ, ਉਧਰ ਸਾਡਾ ਭਰਾ ਆਲੂ
ਸਾਰਿਆਂ ਦੀ ਬਣ। ਲਓ ਜੀ ਆਪਾਂ ਲੱਗੇ ਚਾਟ ਖਾਣ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਖਾਨਪੁਰਾਂ ਦੇ ਮੇਲੇ ਤੇ, ਤੇ ਆਹ ਭਰਾ ਮਿਲੇ ਆਪਾਂ ਨੂੰ ਗਗਨਾ।
ਹੋਰ ਭਰਾ ਕਿਵੇਂ ਆ? ਸੱਟਾ ਅੱਜ ਉਹ ਭਰਾ ਅੱਜ ਮੇਲਾ ਦਿਖਾਉਣਾ ਤੁਹਾਨੂੰ,
ਵਾਹ ਵਧੀਆ ਬਾਈ, ਓਕੇ ਰਿਪੋਰਟ। ਆ ਜਾ ਫਿਰ ਮੇਲਾ ਦਿਖਾਈਏ
ਖਾਨਪੁਰ ਦਾ ਮੇਲਾ ਸਾਡਾ।
ਬਾਈ। ਹਜੇ ਤਾਂ ਕੰਮ ਠੰਡਾ ਜਿਹਾ ਹੋ ਗਿਆ, ਕੱਲ ਨੂੰ ਮੇਲਾ ਵਾ।
ਹਾਂ, ਅੱਜ ਨਹੀਂ, ਅੱਜ ਮੇਲਾ ਬਾਈ, ਕੱਲ ਚੌਂਕੀਆਂ ਸੀਗੀਆਂ।
ਅੱਜ ਕੀ ਸੀ ਬਾਈ? ਚੌਂਕੀਆਂ।
ਆ ਜਾ
ਲਓ ਜੀ ਜੋਗੀ ਪੀਰ ਪਿੰਡ ਖਾਨਪੁਰ। ਆਏ ਫੁੱਲ ਜਾਂਦੀ ਆ ਵੀਡੀਓ, ਨਹੀਂ ਰੁਕਦੇ ਅਸੀਂ।
ਇਹ ਰੁਕਿਆ ਨਹੀਂ। ਹਾਂ ਆ ਦੇ Gurpreet ਭਾਬੀ ਨੂੰ ਲੈ ਲਓ ਇੱਕ ਵਾਰੀ, ਘੈਂਟ ਆ ਵੀਰੇ।
ਲੈਣੀ ਆ
ਹਾਂਜੀ ਵੀਰੇ, ਕਿੰਨੇ ਵਾਲਾ ਵੀਰੇ ਇਹ? ਡੇਢ ਸੌ ਵਾਲਾ ਲੈ ਦੇ ਭਾਬੀ ਨੂੰ,
ਡੇਢ ਸੌ ਦੇ ਦੋ ਨੇ ਵਾਲਿਆ, ਇੱਕ ਨਹੀਂ ਹੈਗਾ।
ਭਾਬੀ ਨੂੰ ਲੈ ਦੇ।
ਲਓ ਵੀ ਆਪਾਂ ਇੱਧਰ ਦੁਕਾਨ ਤੇ ਲੰਘਦੇ ਲੰਘਦੇ ਆਈ ਚੱਲ ਵੀਡੀਓ ਬਣਾ ਲਈਏ।
ਹੈਂ, ਲੈ ਦੇ ਭਾਬੀ ਨੂੰ, ਵਧੀਆ ਰਹੇਗਾ।
ਹਾਂਜੀ ਵੀਰ ਜੀ, ਕੀ ਕਹਿੰਦੇ ਹੋ ਤੁਸੀਂ?
ਭਾਬੀ ਭਾਬੀ ਨੂੰ ਲੈ ਦੇ ਸਾਡੀ ਨੂੰ। ਹੂੰ, ਲੈ ਦੇ ਉਹੀ ਭਾਬੀ।
ਹੈਂ ਕਿਹੜੀ ਭਾਬੀ ਬਾਈ? ਮੇਰੇ ਤਾਂ ਹੈ ਨਹੀਂ। ਨਹੀਂ ਯਾਰ, ਆਪਣੀ ਕੋਈ ਸਹੇਲੀ ਨਹੀਂ ਹੈਗੀ।
ਆਜੋ ਅੱਗੇ ਚੱਲੀਏ ਫਿਰ ਆਪਾਂ। ਲਾ ਲੈ ਲਾ ਛੱਲਾ, ਇਹਨੂੰ ਛੱਲਾ ਲੈ
ਛੱਲਾ ਲੈ ਦੇ ਭਾਬੀ ਨੂੰ, ਬਾਹਲਾ ਤੈਨੂੰ ਚਾਅ ਚੜਿਆ ਛੱਲਾ ਲੈਣ ਦਾ। ਐ ਵਜਨੋਈ ਲੈ ਲਾ ਛੱਲਾ।
ਹਾਂ, ਤਰੇ ਬੰਦੇ ਆ ਗਏ, ਤਰੇ
ਤਰੇ ਬੰਦੇ ਆ ਗਏ।
ਤਿੰਨ ਜਣੇ ਆ ਗਏ।
ਅਸਲੀ ਕਹਿੰਦੇ ਟਿੱਕੀਆਂ ਤੇ ਕਬਜ਼ਾ ਅਰਸਲੀ, ਕਹਿੰਦੇ ਟਿੱਕੀਆਂ ਤੇ ਕਬਜ਼ਾ ਕੀਤਾ ਮੇਰੇ ਵੀਰ ਜੀ।
ਆਹੇ ਟਿੱਕੀਆਂ ਤੇ ਕਿਹੋ ਜਿਹਾ ਕੀਤਾ ਆ ਕਿਵੇਂ ਕੋਈ ਬਾਈ ਖਾ ਲੈ ਯਾਰ।
ਕਿੱਥੇ ਫਿਰਦੇ ਹੋ ਅੱਜ ਕੱਲ ਬਾਈ ਜੀ? ਫੋਨ ਨਹੀਂ ਚੱਕਦੇ, ਕੀ ਗੱਲ?
ਫੋਨ ਯਾਰ ਕੀਤਾ ਹੀ ਨੀ ਤੂੰ ਭਰਾਵਾ।
ਤੁਹਾਡੇ ਪਿੰਡ ਦਾ ਮੇਲਾ ਹੋਵੇ, ਤੁਸੀਂ ਫੋਨ ਨਾ ਚੱਕੋ, ਏਦਾਂ ਨਹੀਂ ਹੋ ਸਕਦਾ।
ਟਿੱਕੀਆਂ ਖਾ ਲੈਣ ਦੇ ਮਰਦੇ ਸਾਨੂੰ ਇੱਥੇ।
ਮੈਂ ਟਿੱਕੀਆਂ ਦਾ ਵੀਰੇ ਕਰ ਲੀਆਂ ਕੈਚ।
ਆ ਯਾਰ ਤੂੰ ਖਾਣੀ ਆ?
ਲੋ ਜੀ, ਜੋਗੀ ਪੀਰ ਮੇਲਾ। ਯਾਨ ਕਿੰਨੇ ਵਾਲੀ ਖਾਣੀ ਹੈ ਕੁਲਫੀ?
ਖਾ ਲਾ ਯਾਰ, ਉਹ ਖਾ ਲਾ। ਦੇ ਦੇ ਵੀਰੇ ਨੂੰ।
ਦੇਖੋ ਵੀ ਬੈਂਸ ਭਈਆ ਚੱਲਦਾ ਕੁਲਫੀਆਂ ਦੇ ਪਿੱਛੇ।
ਐ ਬਈ ਉਰੇ ਆ। ਤਿੰਨ ਕੱਢ ਦੀ ਖਾਣੀ ਆ, ਦੋ ਕੱਢ ਦੀ।
ਮੈਂ ਨਹੀਂ ਖਾਣੀ ਅੱਜ, ਮੈਂ ਤਾਂ ਕੁਝ ਹੋਰ ਖਾਊਂ ਯਾਰ।
ਹੈਗੇ ਆ ਮੇਰੇ ਕੋਲ।
ਮੈਂ ਕਹਿੰਦਾ ਕੈਫੇ ਤੇ ਜਾਊਂ ਹੁਣ, ਕੈਫੇ ਤੇ ਖਾਊਂ ਜਾ ਕੇ ਬਰਗਰ। ਹੋਰ ਕਾਕੇ ਸੁਣਾ ਕੋਈ ਗੱਲਬਾਤ?
ਉਹ ਸੈੱਟ ਆ ਭਰਾ, ਕੀ ਸੁਣਾਈਏ, ਅੱਜ ਕੁਲਫੀ ਖਾ ਰਹੇ ਆ।
ਦੋ ਚਾਰ ਗੱਲਾਂ ਦੋ ਚਾਰ ਗੱਲਾਂ ਹੀ ਸੁਣਾ ਦੇ।
Gurpreet ਕਹਿੰਦਾ, Gurpreet ਕਹਿੰਦਾ ਮੈਂ ਖਾਣੀ ਨਹੀਂ ਹੈਗੀ ਤੇ ਮੈਂ ਖਾ ਲਈ।
ਮੈਂ ਯਾਰ ਤੈਨੂੰ ਪਤਾ ਦਵਾਈ ਚੜੀ ਹੋਈ ਬਾਈ, ਐਵੇਂ ਕੰਮ ਔਖਾ ਹੋ ਜਾਂਦਾ।
ਅੱਜ ਵੀਰੇ ਮੇਲੇ ਦਾ ਆਨੰਦ ਮਾਣੀਏ ਥੋੜਾ ਜਿਹਾ ਉਧਰ ਨੂੰ ਜਾ ਕੇ।
ਕਹਿੰਦੇ ਬਿਸ਼ਨੋਈ ਅੱਜ ਦਿਆਲੂ ਹੋਇਆ ਆ ਪੈਸਿਆਂ ਤੇ।
ਖਾਓਗੇ ਵੀਰੇ? ਮੇਰੇ ਰੰਗ ਦੀ ਆ।
ਆ ਨੋ ਸਰ। ਉਹ ਤੂੰ ਬੰਦੇ ਨੂੰ ਮਿਲਿਆ ਨਹੀਂ ਓਏ। ਅਰਸ਼, ਵਿਆਹ ਕਦੋਂ ਆ ਤੇਰਾ ਯਾਰ? ਕਹਿੰਦੇ ਤੇਰੇ ਤੇਰੇ ਵਿਆਹ ਦਾ ਵੀ ਪਤਾ ਲੱਗਿਆ ਹੀ ਮਾੜਾ ਜਿਹਾ। ਹਨਾ, ਪੂਰਾ ਰੰਗ ਸਾਫ ਆ ਪੂਰਾ
ਖਾਣੇ ਕੋਲ ਭਾਈ
ਆ, ਰਗਾਂ ਜਾ ਸਰੀਰ ਅੱਜ ਹੈ।
ਕੱਢ ਦੇ ਜਲਦੀ, ਵੱਢ ਲਾ।
ਅੱਛਾ, ਦੁੱਖ ਸਾਂਝਾ ਕਰਨ ਲੱਗੇ ਵੀ ਕੁਲਫੀ ਖਵਾ ਕੇ। ਓਏ ਤੇਰੇ ਪਿੰਡ ਆਏ ਹੋਏ ਆ ਅਸੀਂ, ਬੰਦਿਆਂ ਵਾਂਗੂ ਪਾਰਟੀ ਗੱਲ ਆ। ਭੈਣ ਦਾ ਵੀ ਨਾ ਪਾਰਟੀ ਕਦੋਂ ਦੇਣੀ?
ਹੈਲੋ ਗਾਇਸ,
ਹਾਂ ਬੋਲ ਅੱਗੇ। ਵੀਰੇ ਵਾਧੂ ਵੀਰ ਜੀ, ਬੰਦੇ ਵਾਧੂ। ਕੀ ਹਾਲ ਨੇ ਬਾਈ ਜੀ? ਹੋਰ ਸੁਣਾਓ ਵੀਰੇ, ਕੀ ਹਾਲ ਨੇ? ਆ ਕਿਰਪਾ ਬਾਬੇ ਦੀ, ਤੂੰ ਸੁਣਾ। ਆਓ ਜੀ। ਹੋਰ ਪਰਵਿੰਦਰ ਵੀਰੇ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ ਜੀ।
ਕਸਰਨ ਤੋਂ ਫਿਰ ਉਰੇ ਦੁਕਾਨ ਲਾ ਲਈ ਹੈ ਬ੍ਰੈਡ ਪਕੌੜੇ ਟਿੱਕੀ ਦੀ ਹੈ।
ਹਾਂਜੀ ਹਾਂਜੀ,
ਹੋਰ ਫਿਰ ਕੰਮ ਕਾਰ ਕਿਵੇਂ ਚੱਲਦਾ?
ਠੀਕ ਠਾਕ ਜੀ। ਕੰਮ ਕਾਰ ਵਧੀਆ ਜੀ। ਖਾਨਪੁਰ ਦੇ ਮੇਲੇ ਤੇ ਆਏ ਹੋਏ ਆ ਆਪਾਂ।
ਹੋਰ
ਟਿੱਕੀਆਂ ਬਣਾਈਆਂ, ਬ੍ਰੈਡ ਬਣਾਏ, ਬ੍ਰੈਡ ਪਕੌੜਾ ਜੀ। ਦਿਖਾਓ ਆਪਣਾ ਮੈਨੂ। ਹਾਂ, ਡੈਡੀ ਡੈਡੀ।
ਐਪਲ ਟਿੱਕੀ ਤੇ ਬ੍ਰੈਡ ਪਕੌੜਾ। ਲੋ ਜੀ, ਆ ਜਸਵੰਤ ਆਇਆ ਸੀਗਾ ਮੇਰੇ ਨਾਲ ਤੇ ਆ Gurpreet ਸੀਗਾ ਆਪਣੇ ਕੋਲ ਪਹਿਲਾਂ ਕੰਮ ਕਰਕੇ ਆਇਆ ਵਾ ਤੇ ਹੁਣ ਹਟ ਗਿਆ ਆਪਣੇ ਕੋਲੋਂ ਕੰਪਨੀ ਚੋਂ। ਪਹਿਲਾਂ ਆਪਣੇ ਕੋਲ ਕੰਮ ਕਰਦਾ ਹੁੰਦਾ ਸੀਗਾ। ਲਓ ਜੀ ਬਾਈ, ਆਪਾਂ ਆਏ ਸੀਗੇ ਅੱਜ ਮੇਲੇ ਤੇ। ਇਹ ਸਾਡੇ ਕੱਦੂ ਜੀ ਨੇ, ਕੱਢ ਦਾਂਗੇ ਉਹ, ਕੋਈ ਚੱਕਰ ਨਹੀਂ ਹੈਗਾ। ਉਹ ਚੁੱਪ ਕਰ।
ਮਿੱਤਰੋ, ਅੱਜ ਪੈਣ ਲੱਗ ਗਿਆ ਮੀਂਹ। ਅੱਜ ਹੈਗਾ ਦਿਨ ਸੰਡੇ ਤੇ ਅੱਜ ਹੈਗਾ ਅੱਠ ਤਰੀਕ। ਅੱਜ ਖਾਨਪੁਰਾ ਦਾ ਮੇਲਾ ਵੀ ਆ। ਅੱਜ ਪੈਂਦਾ ਮੀਂਹ, ਮੌਸਮ ਠੰਡਾ ਹੋ ਜਾਊਗਾ। ਆਹ ਮੋਟਰਸਾਈਕਲ ਖੜਾਤਾ ਜੀ ਆਪਾਂ, ਮੀਂਹ ਕਰਕੇ ਜ਼ਿਆਦਾ ਲਿਬੜਿਆ ਇਹ ਗਾਰੇ ਗੂਰੇ ਨਾਲ। ਚੱਲ ਮੀਂਹ 'ਚ ਗਾਰਾ ਗੂਰਾ ਉਤਰ ਜਾਂਦਾ ਵਾ। ਹਾਂ, ਚੱਲ ਛੋਟੀ ਜਿਹੀ ਕਲਿੱਪ ਲੈ ਲੈਂਦੇ ਹਾਂ। ਹੋਰ ਸੁਣਾਓ, ਸਾਰੇ ਠੀਕ ਠਾਕ? ਬਲੌਗ ਆਪਣਾ ਪੈ ਗਿਆ ਅੱਜ ਬਾਰਾਂ ਵਜੇ, ਦੇਖਿਓ, ਬਲੌਗ ਦੇਖ ਕੇ ਦੱਸਿਓ ਵਧੀਆ। ਲਾ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਅੱਜ ਸੋਮਾਸਰ ਗੁਰਦੁਆਰਾ ਸਾਹਿਬ ਜਾ ਕੇ। ਐਤਵਾਰ ਨੂੰ ਕੀਰਤਨ ਦਰਬਾਰ ਹੁੰਦਾ ਹਰੇਕ ਐਤਵਾਰ, ਤੇ ਆਪਾਂ ਤੁਹਾਨੂੰ ਉੱਥੇ ਮਿਲਾਂਗੇ। ਚਲੋ ਠੀਕ ਮਿੱਤਰੋ, ਘਰੇ ਬਣਾਏ ਸੀ ਚੌਲ ਅੱਜ ਐਤਵਾਰ ਨੂੰ, ਤੇ ਰੋਟੀ ਆਪਾਂ ਸਵੇਰੇ ਖਾਧੀ ਨਹੀਂ ਸੀਗੀ। ਹੁਣ ਚੌਲ ਖਾਣ ਲੱਗਿਆ ਸਵੇਰ ਦੇ, ਦੁਪਹਿਰ ਦੇ। ਜਿਹੜੀ ਸਵੇਰੇ ਆਪਾਂ ਰੋਟੀ ਖਾਂਦੇ ਨਹੀਂ ਹੈਗੇ, ਦੁਪਹਿਰੇ ਚੌਲ ਖਾਵਾਂਗੇ। ਹੁਣ ਚੌਲ ਖਾ ਕੇ ਤੁਹਾਨੂੰ ਫਿਰ ਮਿਲਦੇ ਆ। ਆਪਣੇ ਹੋਈ ਸੀ ਬਿੱਲੀ ਸੂਈ, ਦੇਖੋ ਬਲੂੰਗੜੇ ਬੈਠੇ ਆਹ। ਵਿਚਾਰਾ ਬੜਾ ਮਾੜਾ ਹਾਲ ਆ ਓਏ ਇਹਦਾ ਤਾਂ, ਜਿਹੜਾ ਹੁਣ ਰੱਖਿਆ ਆਪਾਂ ਚੱਕ ਕੇ। ਉਹ ਵਿਚਾਰਾ ਸੁੱਕਿਆ ਜਿਹਾ ਵਾ। ਉਹ ਦੇ ਇੱਕ ਪਰੇ ਸੁੱਤਾ ਪਿਆ ਵਾ, ਦੋ ਸੁੱਤੇ ਪਏ ਨੇ, ਇੱਕ ਉੱਠਿਆ ਹੋਇਆ ਵਾ। ਆਹ ਦੇ ਸਾਹਮਣੇ ਖੜਾ, ਉਹ ਕਿੰਨਾ ਘੈਂਟ ਲੱਗਦਾ ਵਾ। ਇਹ ਅੱਗੇ ਆਹ ਕਮਰੇ 'ਚ ਬਿੱਲੀ ਵੜ ਜਾਂਦੀ, ਹੁਣ ਇਹ ਬੰਦ ਕੀਤਾ ਹੋਇਆ। ਹੁਣ ਉੱਪਰ ਸੂਈ ਆ ਬਿੱਲੀ, ਆ ਦੇਖੋ ਬਲੂੰਗੜੇ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਸੋਮਾਸਰ ਸਾਹਿਬ ਜਾ ਕੇ ਹੁਣ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਲੈ ਜਾ ਆੜੀ ਨੂੰ ਆਪਦੇ ਨੂੰ। ਹੈਂ, ਉਹ ਆਪਾਂ ਲੱਗੇ ਚਾਪ ਖਾਣ, ਨਾਲ ਪਿਆ ਗ੍ਰਿਲ ਵਿੱਚ, ਉੱਧਰ ਭਰਾ ਦੀ ਚਾਪ ਆ। ਗ੍ਰਿਲ ਵਿੱਚ ਖਾਵਾਂਗੇ ਤੇ ਤੁਹਾਡੇ ਨਾਲ ਠਹਿਰ ਕੇ ਗੱਲ ਕਰਦੇ। ਅੱਜ ਪੀਜ਼ਾ ਪਾਰਟੀ ਚੱਲ ਰਹੀ ਆ।
ਲਿਆ ਕੇ ਵੀ ਆ।
ਆ ਬੈਠੇ ਨੇ ਗੋਪੀ ਜੀ, ਬਾਬੇ ਆ, ਜੱਸੀ ਵੀਰਾ ਤੇ ਆ ਅਰਸ਼, ਇੱਧਰ ਧੰਨਾ ਭਗਤ ਜੀ। ਅਸੀਂ ਅਜੇ ਬੀਜੀ ਆ ਬੋਲਣ ਦੇ ਵਿੱਚ ਬਾ, ਹੁਣ ਉਹਨੂੰ ਲਵੇੜ ਕੇ ਬਾਅਦ ਚ ਮਿਲਦੇ ਆ ਵਿਹਲੇ। ਲਓ ਜੀ ਬਾਈ, ਅੱਜ ਹੋਣ ਲੱਗੇ ਆ ਪੀਜ਼ਿਆਂ ਦੀ ਪਾਰਟੀ।
ਓਕੇ ਗਾਇਸ ਵੀਰੇ।
ਪੀਜ਼ਾ ਖਾ ਕੇ ਮਿਲਦੇ ਆ ਤੁਹਾਨੂੰ ਬਾਅਦ ਚ ਵਿਹਲੇ ਜਿਹੇ ਹੋ ਗਏ ਫਿਰ।
ਲੋ ਵੀ।
ਆ ਪਹਿਲਾਂ ਡੱਬੇ ਫੁੱਲ ਸੀਗੇ, ਹੁਣ ਐ ਨਿਬੇੜਤਾ ਨੇ ਕੁੰਜੇ ਦਾ। ਧੰਨਾ ਵਿਚਾਰਾ ਕਦੋਂ ਦਾ ਤੰਗ ਬੈਠਾ ਸੀਗਾ, ਪੀਜ਼ੇ ਲਿਆ ਦੋ, ਪੀਜ਼ੇ ਲਿਆ ਦੋ।
ਪੀਜੇ ਭੈਣ ਚੋ ਮੁੜ ਕੇ ਹੈਗਾ ਹਜੇ ਥੁੱਕ ਜਿਹਾ ਸਾਂਭੀ ਬੈਠਾ ਮੈਂ।
ਆਹ ਲੋ, ਪਾ ਕੇ ਲਫਾਫੇ 'ਚ ਫਿੱਟ ਕਰਤੇ ਅੰਦਰ ਬੰਦਿਆਂ ਨੇ।
ਟੈਟ ਕਰਤੇ ਬੰਦੇ ਪੂਰੇ।
ਹੁਣ ਕੰਮ ਟਾਇਟ ਹੋਇਆ ਪਿਆ।
ਲਵਾ ਦੇ। ਡੱਬੇ ਖਾਲੀ ਹੋ ਗਏ। ਪਹਿਲਾਂ ਸਬਜ਼ੀ ਪਹਿਲਾਂ ਸਬਜ਼ੀ ਖਾ ਗਿਆ।
ਮਰੋੜ ਦਾ, ਮਰੋੜ ਦਾ, ਚੰਗੀ ਤਰ੍ਹਾਂ ਮਰੋੜ।
ਰੋ ਕੋਕ ਚ ਭਿਉਂ ਕੇ ਖਾਊਂਗਾ।
ਆ ਚੱਕੋ ਜੀ।
ਔਰ ਰਤਨ ਜੋਤ ਆ ਮੁੰਡਾ, ਕਹਿੰਦੇ ਛੋਟੀ ਉਮਰਾਂ ਵੱਡੀਆਂ ਪੁਲਾਂਘਾਂ ਭਰਦਾ ਹੈ ਤੇ ਝੱਜ ਪਰਿਵਾਰ ਦਾ ਇਹ ਮੁੰਡਾ ਇੱਥੇ ਦਾ ਕਮਾਲ ਕਰੂ, ਮੁੰਡਾ ਕਮਾਲ ਕਰੂ। ਇਹ ਐ ਤੇ ਕਮਾਲ ਕੀਤੀ ਆ ਮੁੰਡੇ ਨੇ, ਪੁਆਇੰਟ ਆਪਣੀ ਟੀਮ ਲਈ ਜੋੜ ਗਿਆ।
ਬਾਬਾ ਰਾਮ ਜੋਗੀ ਪੀਰ ਖਾਨਪੁਰ।
ਇੱਕ ਮਿੰਟ ਹੈਪੀ। ਮੁੰਡਾ ਰਤਨ ਜੋਤ ਦਾ, ਸਰਦਾਰ ਜਸਵੀਰ ਸਿੰਘ ਦਾ ਪੁੱਤਰ, ਆਓ ਵਧਿਆ ਕੌਡੀ ਪਾਉਣ ਦੇ ਲਈ। ਸਾਹਮਣੇ ਕਹਿੰਦੇ ਟੱਕਰ, ਆਓ ਮੁੰਡਾ ਕਮਾਲ ਕਰਦਾ ਹੈ। ਲਾ ਵੀ ਰਤਨ ਜੋਤ ਜ਼ੋਰ ਮੁੰਡਿਆ, ਤੇ ਐਨ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਲਈ ਸ਼ਾਨਦਾਰ ਅੰਕ ਜੋੜ ਗਿਆ ਤੇ ਮੈਚ ਵੀ ਮੁੰਡੇ ਨੇ ਜਿਤਾਤਾ ਹੈ। ਧੰਨਵਾਦ ਆ।
ਡੇਰਾ ਬਾਬਾ ਲੋਹਾਰੇ ਦੀ ਟੀਮ।
ਰਤ- ਰਤਨ ਜੋਤ ਦੀ ਟੀਮ ਜਿੱਤ ਗਈ ਹੈ, ਚਿੜੀ ਦੀ ਟੀਮ ਡੇਰਾ ਬਾਬਾ ਲੋਹਾਰਾ ਜਿੱਤ ਗਈ ਹੈ।
ਬਾਈ ਆਪਾਂ ਆਏ ਸੀਗਾ ਰਣਜੀਤ ਦੇ ਡਾਕਟਰ ਦੇ ਦਵਾਈ ਲੈਣ, ਤੇ ਆਪਾਂ ਗਏ ਰਾਤ ਗੇਰ। ਜਦੋਂ ਗੁਰਦੁਆਰਾ ਸਾਹਿਬ ਤੋਂ ਆਏ ਆ, ਕੀਰਤਨ ਦਰਬਾਰ ਹੋਇਆ ਨਾ, ਉਸ ਤੋਂ ਬਾਅਦ 'ਚ ਘਰੇ ਆ ਕੇ ਨਾ ਉਹ ਰਾ- ਜਦੋਂ ਘਰੇ ਪਹੁੰਚਣ ਲੱਗਿਆ ਤਾਂ ਘਰ ਦੇ ਵਿੱਚ ਤਿਲਕਣੀ ਜਿਹੀ ਹੋਈ ਹੋਈ ਸੀਗੀ ਬੀਚ 'ਚ, ਤੇ ਉੱਥੋਂ ਮੈਂ ਬ੍ਰੇਕ ਮਾਰੀ, ਟਾਇਰ ਸਲਿੱਪ, ਮੋਟਰਸਾਈਕਲ ਸਲਿੱਪ ਹੋ ਗਿਆ ਤੇ ਆਪਣੇ ਗੁੱਟ 'ਤੇ ਸੱਟ ਲੱਗੀ ਤੇ ਮਾਸ ਪਾੜ ਗਿਆ ਗੁੱਟ ਦਾ। ਦਰਦ ਬੜਾ ਹੁੰਦਾ ਸੀਗਾ। ਮੈਂ ਕਿਹਾ ਵੀ ਚੱਲ ਮਾੜਾ ਜਿਹਾ ਦਿਖਾ ਆਉਂਦੇ ਹਾਂ, ਦਿਖਾਉਣ 'ਚ ਕੀ ਹਰਜ ਆ, ਮੁੜ ਕੇ ਵਾਧਾ ਵੱਧ ਜਾਂਦਾ ਵਾ। ਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਦੁਕਾਨ ਦਾ ਨਕਸ਼ਾ ਆਪਾਂ। ਠੀਕ ਹੈ ਜੀ। ਲਓ ਵੀ ਬਾਈ, ਆਪਣਾ ਮਾਸ ਪਾੜ ਗਿਆ ਵੀਰੇ, ਤੇ ਆਪਣਾ ਪਾੜ ਗਿਆ ਮਾਸ।
ਇਹ ਕਿਹੜਾ ਪਹਿਲੀ ਵਾਰ ਫਟਿਆ, ਫਟਦਾ ਹੀ ਰਹਿੰਦਾ ਵਾ ਇਹ ਤਾਂ।
ਹੈਂ, ਬੋਲ ਬੋਲ ਹੁਣ।
ਮੈਂ ਕਿਹਾ ਇਹ ਕਿਹੜਾ ਪਹਿਲੀ ਵਾਰ ਫਟਿਆ ਮਾਸ, ਆਪਣੇ ਤਾਂ ਚੱਲਦਾ ਹੀ ਰਹਿੰਦਾ ਵਾ।
ਯਾਰ ਮੈਂ ਰਾਤ ਗਿਰ ਗਿਆ ਬਾਬੇ ਮੋੜ
ਕਦੇ ਗੋਡਾ ਹੋ ਗਿਆ, ਕਦੇ ਮੋਢਾ ਹੋ ਗਿਆ, ਕਦੇ ਗਿੱਟਾ ਹੋ ਗਿਆ।
ਲਓ ਬਈ, ਬਾਈ ਨੇ ਬੰਨਤੀ ਗਰਮ ਪੱਟੀ। ਮੈਂ ਤਾਂ ਕਿਹਾ ਸੀ ਰਹਿਣ ਦੇ ਬੰਨਣ ਨੂੰ, ਕਹਿੰਦਾ ਨਹੀਂ, ਤਾਂ ਹੀ ਸੈੱਟ ਆਊਂਗਾ। ਹੈਂ, ਏਦਾਂ ਹੀ ਬਣਦਾ, ਕੈਮਰੇ ਦਾ ਹੱਥ ਨਾ ਲੱਗੇ। ਲੈ ਵੀ ਡਾਕਟਰਾ, ਕਿੰਨੇ ਦਿਨ ਲੱਗਣਗੇ ਹੁਣ?
ਹਫ਼ਤਾ ਤਾਂ ਚਾਹੀਦਾ।
ਐਂ ਨਾ ਕਰ ਯਾਰ, ਮੇਲੇ ਨੇ ਮੈਂ ਲਾ ਦੇਣੀ।
ਅੱਜ ਮੇਲਾ ਕਿਤਨੇ ਟਿੱਬੇ?
ਗਿਆਰਾਂ ਬਾਰਾਂ ਨੂੰ ਬਈ।
ਦੁਕਾਨਾਂ ਤਾਂ ਲੱਗ ਵੀ ਗਈਆਂ।
ਹਾਂ, ਜੋ ਖੇਡਾਂ ਚੱਲਦੀਆਂ ਨੇ ਵੀਰੇ।
ਕੌਣ ਲਿਆ ਗਿਆ ਅੱਜ?
ਤੂੰ ਪਤਾ ਨਹੀਂ ਜਾ ਕੇ ਪਤਾ।
ਕਰਦਾ ਵੀਰੇ ਬੰਦ।
ਤੇਰਾ ਕੋਈ ਰਹਿ ਦੇਣੀ।
ਤੈਨੂੰ ਮੈਂ ਤਾਂ ਉਹੀ ਕਹੂੰਗਾ ਵੀ ਇਹਦੇ ਨਾਲ ਗਲਤ ਨਾ ਕਰੋ। ਇਹਦੇ ਨਾਲ।
ਮੈਂ ਤਾਂ ਉਹ ਜਾ ਕੇ ਸੌਂ ਜਾਣਾ, ਆਪਾਂ ਅੱਜ ਨਾਮ ਜਪਣਾ। ਲੈ ਵੀ ਬਾਈ, ਡਾਕਟਰ ਨੇ ਬੰਨਤਾ।
ਡੇਲੀ ਜਾਂਦਾ ਸੋਮਾ ਸਰ? ਡੇਲੀ ਸੋਮਾ ਸਰ।
ਡਾਕਟਰ ਨੇ ਬੰਨਤਾ ਹੱਥ, ਹੁਣ ਤਾਂ ਸਾਲਾ ਗੇਅਰ ਵੀ ਨਹੀਂ ਪੈਣਾ ਹੈਗਾ, ਕਲੱਚ ਦੱਬਿਆ ਜੋ।
ਛੱਡ ਆਵਾਂਗੇ, ਕੋਈ ਗੱਲ ਨਹੀਂ, ਜਾਂ ਦੂਜੇ ਪਾਸੇ ਕਰ ਦਿੰਦੇ
ਜ਼ੀਰੋ ਚਾਰ ਸੌ ਖੜੀ ਆ ਭਾਈ, ਛੱਡਿਆ ਆਊਗਾ ਅਗਲਾ।
ਹਾਂ ਹਾਂ ਹਾਂ।
ਹੋਰ ਡਾਕਟਰ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰੋ, ਬਹੁਤ ਨੇੜੇ ਨੂੰ
ਅੱਛਾ, ਮੈਂ ਕਿਹਾ ਕੀ ਚੈਨਲ ਕੀ ਹੈ ਤੇਰਾ? ਹੁਣ ਤੈਨੂੰ ਉਹ ਪਾਉਣ ਲੱਗਿਆ, ਲਾਈਵ ਪਾਉਣ ਲੱਗਿਆ ਉਹ?
ਹਾਂ, ਤਾਂ ਬਣਾਉਣੀ ਆ ਕੱਟ ਕੁੱਟ ਕੇ।
ਅੱਛਾ।
ਕਹਿੰਦੇ ਮੈਨੂੰ।
ਤੇਰਾ।